ਗੋਲਡੀ, ਆਪਣੀ ਨਾ ਹੈਸੀਅਤ ਦੇਖ ਕੇ ਨਾ ਫੇਰ ਦੋਸਤ ਬਣਾਇਆ ਕਰੋ, ਉਹੋ ਜਿਹੇ ਬਣਾਇਆ ਕਰੋ ਜਿਨ੍ਹਾਂ ਨਾਲ ਆਪਾਂ ਰਹਿ ਸਕੀਏ।
ਬੋਲੀਏ, ਲੈ ਜੀ ਕੱਪ। ਹੈਲੋ, ਹਾਂ ਸਿੰਮੀ ਵੀਰ, ਕੀ ਹਾਲ ਆ? ਹੋਰ ਫਿਰ? ਅੱਛਾ, ਹਾਂ ਹਾਂ ਯਾਰ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ। ਕੋਈ ਨਹੀਂ, ਕੋਈ ਨਹੀਂ। ਕਿੰਨੇ ਕੁ ਵਜੇ ਆਉਣਾ ਵਾ? ਹਾਂ, ਕੋਈ ਨਹੀਂ, ਮੈਂ ਵੀ ਆਫਿਸ ਤੋਂ ਫ੍ਰੀ ਹੋ ਜਾਣਾ ਇੰਨੇ ਵਜੇ। ਚਲ ਆਪ ਅੱਜ ਘਰੇ ਹੀ ਬਹਿੰਦੇ ਆਪਾਂ। ਹਾਂ ਹਾਂ ਸਿੰਮੀ, ਸਹੀ ਆ। ਹਾਂ ਹਾਂ ਵੀਰ, ਚੱਲ ਠੀਕ ਆ, ਮਿਲਦੇ ਆ ਸ਼ਾਮੀ, ਕਰਦੇ ਆ ਆਪਾਂ ਇੰਜੋਏ। ਹਾਂ ਹਾਂ, ਠੀਕ ਹੈ ਵੀਰ। ਬਬਲੀ, ਗੱਲ ਸੁਣੀ ਇੱਕ ਮਿੰਟ।
ਹਾਂਜੀ।
ਉਹਨਾਂ ਸਿੰਮੀ ਦਾ ਫੋਨ ਆਇਆ ਤੇ ਸਿੰਮੀ ਆਇਆ ਹੋਇਆ ਕੈਨੇਡਾ ਤੋਂ, ਤੇ ਮੈਨੂੰ ਕਹਿੰਦਾ ਮੈਂ ਸ਼ਾਮੀ ਅੱਜ ਜਿਹੜਾ ਡਿਨਰ ਆ ਤੁਹਾਡੇ ਘਰੇ ਹੀ ਕਰਨਾ ਆ।
ਫੇਰ ਤੁਸੀਂ ਕੀ ਕਹਿਤਾ? ਆ ਜਾਓ।
ਹਾਂ, ਉਹਦਾ ਫੋਨ ਆਇਆ, ਮੈਂ ਘਰੇ ਆਣਾ। ਮੈਂ ਹੁਣ ਉਹਨੂੰ ਕੀ ਕਹਿੰਦਾ, ਨਹੀਂ ਆਣਾ? ਮੈਂ ਕਿਹਾ ਆ ਜਾ, ਸ਼ਾਮ ਨੂੰ ਇੰਜੋਏ ਕਰਾਂਗੇ।
ਅੱਛਾ, ਇੰਜੋਏ। ਆ ਘਰ ਹੈਗਾ ਇੰਜੋਏ ਕਰਨ ਵਾਲਾ? ਇੱਥੇ ਬੁਲਾਇਆ ਉਹਨੂੰ?
ਤੇਰੇ ਕਹਿਣ ਦਾ ਮਤਲਬ ਕੀ ਆ? ਇਹ ਘਰ ਨਹੀਂ ਹੈਗਾ? ਹੋਰ ਕੀ ਆ ਇਹ?
ਘਰ? ਇਹ ਘਰ ਆ? ਮੈਨੂੰ ਤਾਂ ਆਪ ਨੂੰ ਇੱਥੇ ਰਹਿਣਾ ਔਖਾ ਹੋਇਆ ਪਿਆ। ਤੁਸੀਂ ਇਹ ਘਰ ਕਹਿੰਦੇ, ਜਿਹਨੂੰ ਕਿਹਨੂੰ ਮਰਜ਼ੀ ਬੁਲਾ ਲੈਂਦੇ ਆ ਤੁਸੀਂ। ਉਹਨੇ ਮਾੜਾ ਜਿਹਾ ਫੋਨ ਕਰਕੇ ਕਿਹਾ ਵੀ ਮੈਂ ਆਉਣਾ, ਤੁਸੀਂ ਕਹਿਤਾ ਆ ਜਾ।
ਤੈਨੂੰ ਚੰਗਾ ਭਲਾ ਪਤਾ ਮੇਰਾ ਭਰਾਵਾਂ ਵਰਗਾ ਦੋਸਤ ਆ। ਹੁਣ ਉਹਨੇ ਫੋਨ ਕੀਤਾ ਵੀ ਗੋਲਡੀ ਬਾਈ ਜੀ, ਮੈਂ ਤੁਹਾਡੇ ਘਰੇ ਆਣਾ। ਮੈਂ ਉਹਨੂੰ ਕੀ ਕਹਿੰਦਾ, ਮੇਰੇ ਘਰੇ ਨਾ ਆਈ?
ਗੋਲਡੀ, ਆਪਣੀ ਨਾ ਹੈਸੀਅਤ ਦੇਖ ਕੇ ਨਾ ਫੇਰ ਦੋਸਤ ਬਣਾਇਆ ਕਰੋ, ਉਹੋ ਜਿਹੇ ਬਣਾਇਆ ਕਰੋ ਜਿਨ੍ਹਾਂ ਨਾਲ ਆਪਾਂ ਰਹਿ ਸਕੀਏ। ਐਡੇ ਐਡੇ ਉੱਚੇ ਜਿਹੜੇ ਬਾਹਰੋਂ ਆਉਂਦੇ ਆ, ਕੋਈ ਇਦਾਂ ਦਾ ਦੋਸਤ ਆ ਜੀ, ਅਮੀਰ ਆ ਜੀ, ਪਾਰਟੀਆਂ ਕਰਦੇ ਨੇ, ਉਹਨਾਂ ਨੂੰ ਤੁਸੀਂ ਘਰੇ ਬੁਲਾਈ ਜਾਂਦੇ ਪਏ ਹੋ।
ਨਹੀਂ, ਇਹਦੇ 'ਚ ਹੈਸੀਅਤ ਵਾਲੀ ਕਿਹੜੀ ਗੱਲ ਆ? ਐਡਾ ਵਧੀਆ ਆਪਣਾ ਘਰ ਆ, ਕਿਹੜੀ ਚੀਜ਼ ਦੀ ਕਮੀ ਆ? ਤੂੰ ਰਾਤੀ ਰੋਟੀ ਖਾ ਕੇ ਸੌਂਦੀ ਕਿ ਨਹੀਂ ਸੌਂਦੀ? ਕਿਹੜੀ ਚੀਜ਼ ਦੀ ਤੈਨੂੰ ਕਮੀ ਆ, ਮੈਨੂੰ ਦੱਸ ਤਾਂ ਸਹੀ। ਆ ਘਰ ਤੈਨੂੰ ਕਿਹੜੇ ਪਾਸੇ ਮਾੜਾ ਲੱਗਦਾ? ਰੱਬ ਦਾ ਦਿੱਤਾ ਸਭ ਕੁਝ ਤਾਂ ਆਪਣੇ ਕੋਲ ਹੈਗਾ।
ਗੋਲਡੀ, ਭੁੱਖਾ ਤਾਂ ਕੋਈ ਵੀ ਨਹੀਂ ਸੌਂਦਾ, ਪਰ ਉੱਚੇ ਨੀਵੇਂ ਦੀ ਗੱਲ ਤਾਂ ਹੈਗੀ ਆ।
ਉੱਚੇ ਨੀਵੇਂ ਦੀ ਗੱਲ ਕਰਦੀ ਆ? ਉੱਚਾ ਨੀਵਾਂ ਨਾ ਆਪਣੇ ਵਰਗੇ ਲੋਕਾਂ ਨੇ ਬਣਾਏ ਆ, ਰੱਬ ਨੇ ਸਾਰੇ ਇੱਕੋ ਜਿਹੇ ਬਣਾਏ ਆ। ਨਾਲੇ ਮੇਰੀ ਗੱਲ ਸੁਣ, ਸਿਰ ਤੇ ਛੱਤ ਹੈਗੀ ਆ ਨਾ, ਉਹਨਾਂ ਵੱਲ ਜਾ ਕੇ ਦੇਖ ਜਿਹੜੇ ਮੀਂਹ ਹਨੇਰੀ 'ਚ, ਧੁੱਪ, ਕਿੰਨੀ ਗਰਮੀ ਚੱਲਦੀ ਆ, ਸੜਕਾਂ ਤੇ ਸੌਂਦੇ ਆ ਰਾਤ ਨੂੰ। ਤੈਨੂੰ ਆਪਣਾ ਘਰ ਪਤਾ ਨਹੀਂ ਕੀ ਲੱਗਦਾ ਵੀ ਸਾਡਾ ਘਰ ਕੀ ਆ, ਟੁੱਟਿਆ ਜਿਹਾ ਘਰ ਆ, ਇੱਥੇ ਰਹਿ ਨਹੀਂ ਸਕਦੀ ਮੈਂ, ਇੱਥੇ ਕਿੱਥੇ ਬੁਲਾ ਲਿਆ। ਥੋੜਾ ਜਿਹਾ ਨਾ ਬਬਲੀ ਅਕਲ ਨੂੰ ਹੱਥ ਮਾਰੀਦਾ। ਆਪਣੇ ਤੋਂ ਉੱਚਿਆਂ ਵੱਲ ਨਹੀਂ, ਆਪਣੇ ਤੋਂ ਨੀਵਿਆਂ ਵੱਲ ਵੀ ਦੇਖੋ।
ਗੋਲਡੀ, ਕੀ ਆ, ਮੈਂ ਕਹਿੰਦੀ ਸੀ ਚੱਲ ਬਾਹਰ ਡਿਨਰ ਕਰਾ ਦਿੰਨੇ ਆ, ਸ਼ਰਮ ਜੀ ਆਉਂਦੀ ਸੀ ਵੀ ਮੈਂ ਕਿਹਾ ਚੱਲ ਵੀ।
ਯਾਰ, ਬਾਹਰ ਡਿਨਰ ਕਿਉਂ ਕਰਾਉਣਾ ਵਾ? ਘਰੇ ਆਪਣੇ ਰਾਸ਼ਨ ਹੈ ਨਹੀਂਗਾ?
ਉਹ ਨਹੀਂ ਗੱਲ, ਰਾਸ਼ਨ ਤਾਂ ਹੈਗਾ ਵਾ।
ਕਿਸੇ ਫਰੂਟ ਦੀ ਕਮੀ ਆ ਘਰੇ?
ਉਹ ਵੀ ਹੈਗਾ, ਉਹ ਤਾਂ ਰੋਜ਼ ਤੁਸੀਂ ਲੈ ਹੀ ਆਉਂਦੇ ਆ।
ਫਿਰ ਤੈਨੂੰ ਦੱਸ ਹੋਰ ਕਿਹੜੀ ਚੀਜ਼ ਦੀ ਕਮੀ ਆ? ਘਰੇ ਸਭ ਕੁਝ ਪਿਆ। ਨਾਲੇ ਨਾ ਉਹ ਕਹਿੰਦਾ ਮੈਂ ਬਾਹਰ ਦਾ ਖਾਣਾ ਖਾ ਖਾ ਕੇ ਅੱਕ ਗਿਆ, ਹੁਣ ਘਰ ਦੀ ਰੋਟੀ ਖਾਣ ਦਾ ਮਨ ਕਰਦਾ। ਨਾਲੇ ਮੇਰੀ ਗੱਲ ਸੁਣ, ਥੋੜੀ ਦੇਰ ਪਹਿਲਾਂ ਤੂੰ ਕਹਿ ਰਹੀ ਸੀ ਉੱਚੇ ਨੀਵੇਂ, ਕਹਿ ਰਹੀ ਸੀ ਨਾ? ਅੱਜ ਤੈਨੂੰ ਮੈਂ ਇਹਨਾਂ ਦਾ ਫਰਕ ਦੱਸਦਾ। ਜਦੋਂ ਆਪਾਂ ਸ਼ਾਮੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ, ਯਾਦ ਆ ਪਿਛਲੀ ਵਾਰੀ ਆਪਾਂ ਜਦੋਂ ਜਾਂਦੇ ਪਏ ਸੀਗੇ ਹਫ਼ਤਾ ਕੁ ਪਹਿਲਾਂ, ਆਪਾਂ ਪੁਰਾਣੇ ਕੱਪੜੇ ਲੈ ਕੇ ਗਏ ਸੀ ਤੇ ਉਹ ਕਿੱਦਾਂ ਭੱਜ ਭੱਜ ਕੇ ਆਏ ਸੀ ਕੱਪੜੇ ਫੜਨ, ਬਈ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਤੂੰ ਕਦੀ ਕਿਸੇ ਦਾ ਪੁਰਾਣਾ ਕੱਪੜਾ ਪਾਇਆ? ਕਿਹੜੀ ਚੀਜ਼ ਦੀ ਤੈਨੂੰ ਕਮੀ ਆ? ਵਧੀਆ ਤੂੰ ਖਾਂਦੀ ਆ, ਵਧੀਆ ਤੂੰ ਪਹਿਨਦੀ ਆ, ਵਧੀਆ ਤੂੰ ਹੰਢਾਨੀ ਆ, ਹਲੇ ਵੀ ਤੂੰ ਕਹਿੰਦੀ ਆ ਝੌਂਪੜੀ ਦੇ ਵਿੱਚ। ਆਪਣੇ ਘਰ ਨੂੰ ਨਾ ਸ਼ਿੰਗਾਰੀ ਦਾ ਆ, ਬਣਾਈ ਦਾ ਆ।
ਗੋਲਡੀ, ਉਹ ਮੈਂ ਸਹੇਲੀਆਂ ਦੇ ਘਰ ਘੁਰ ਵੇਖ ਕੇ ਥੋੜਾ ਜਿਹਾ ਹੋ ਗਈ ਸੀ ਵੀ ਆਪਣਾ ਇਦਾਂ ਦਾ ਵਾ। ਚੱਲ ਕੋਈ ਨਹੀਂ, ਤੁਸੀਂ ਬੁਲਾ ਲਓ ਹਨਾ, ਅਗਲਾ ਤਾਂ ਖੁਸ਼ ਹੋ ਕੇ ਹੀ ਆਉਂਦਾ ਵਾ ਜਿਹੜਾ ਕਹਿੰਦਾ ਵਿਚਾਰਾ।
ਗੁਰੂ ਸਾਹਿਬ ਦੀਆਂ ਦਾਤਾਂ ਦਾ ਨਾ ਸ਼ੁਕਰ ਕਰੀਦਾ ਹੁੰਦਾ। ਮਿਹਰ ਭਰਿਆ ਬਾਬੇ ਨੂੰ ਕਹੋ ਸਾਡੇ ਸਿਰ ਤੇ ਹੱਥ ਰੱਖੀ ਰੱਖੋ, ਸਾਡੇ ਕਾਰੋਬਾਰ ਵਧੀਆ ਚੱਲਦੇ ਆ, ਬਾਬਾ ਜੀ ਹਰ ਵੇਲੇ ਮਿਹਰ ਬਣਾਈ ਰੱਖਣ। ਸ਼ੁਕਰਾਨਾ ਕਰਨਾ ਸਿੱਖੋ। ਇਹ ਨਹੀਂ ਵੀ ਮੇਰੀਆਂ ਸਹੇਲੀਆਂ ਦੀਆਂ ਕੋਠੀਆਂ ਵੱਡੀਆਂ ਨੇ, ਉਹਨਾਂ ਦੇ ਬਾਹਰ ਗੱਡੀਆਂ ਵੱਡੀਆਂ ਖੜੀਆਂ ਨੇ। ਆਹ ਚੀਜ਼ਾਂ ਤੋਂ ਨਾ ਕਿਨਾਰਾ ਕਰੋ।
ਚੱਲ ਠੀਕ ਆ, ਹੁਣ ਕਰ ਦੋ ਫੋਨ, ਆ ਜਾਣਗੇ ਸ਼ਾਮੀ।
ਹੁਣ ਮੈਂ ਫੋਨ ਥੋੜੀ ਕਰਨਾ, ਉਹਨੇ ਤਾਂ ਆਣਾ ਹੀ ਆ, ਮੈਂ ਤੁਹਾਨੂੰ ਕਹਿ ਹੀ ਦਿੱਤਾ ਸੀਗਾ। ਹੁਣ ਵਧੀਆ ਚੀਜ਼ਾਂ, ਜਿੱਦਾਂ ਤੂੰ ਵਧੀਆ ਚੀਜ਼ ਬਣਾਉਂਦੀ ਆ ਨਾ, ਤੂੰ ਬਹੁਤ ਸਵਾਦ ਚੀਜ਼ਾਂ ਬਣਾਉਂਦੀ ਆ। ਮੈਨੂੰ ਕੋਈ ਚੀਜ਼ ਦੀ ਲੋੜ ਆ, ਕੋਈ ਲਿਆਉਣ ਵਾਲੀ ਆ, ਮੈਨੂੰ ਦੱਸ ਦੇ, ਮੈਂ ਹੁਣੇ ਲਿਆ ਕੇ ਦੇ ਦਿੰਦਾ।
ਨਹੀਂ, ਲਿਆਉਣ ਵਾਲਾ ਤਾਂ ਕੁਛ ਵੀ ਨਹੀਂ, ਸਾਰਾ ਕੁਛ ਹੈਗਾ। ਕੋਈ ਨਹੀਂ, ਮੈਂ ਬਣਾ ਲੈਣਾ, ਤੁਸੀਂ ਫਿਕਰ ਨਾ ਕਰੋ।
ਹਾਂ, ਵਧੀਆ ਚੀਜ਼, ਜਿਹੜੀ ਵੀ ਚੀਜ਼ ਆ ਬਣਾ ਲਈ।
ਚੱਲ ਠੀਕ ਆ, ਜਾਵਾਂ ਹੁਣ?
ਜਾਵੇ।
ਹਾਂ, ਜਾ ਹੁਣ।
ਰੁਕੋ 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 ਰੁਕੋ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।